ਨੂੰ ਇਸ ਪ੍ਰੈਸ਼ਰ ਦੇ ਵਿੱਚ ਰੱਦ ਕਰਨੀ ਪਈ ਹੈ। ਨਹੀਂ, ਇਹ ਗੋਂਦਾਂ ਗੁੰਦੀਆਂ ਜਾ ਰਹੀਆਂ ਵੀ ਭਗਵੰਤ ਮਾਨ ਦਾ ਵਿਚੋਲਗੀ ਦੇ ਵਾਸਤੇ ਵਾਹ ਵਾਹ ਕਰਵਾਈ ਜਾਵੇ, ਮੋਦੀ ਸਰਕਾਰ ਦੀ ਵਾਹ ਵਾਹ ਕਰਵਾਈ ਜਾਵੇ। ਉਹ ਸ਼ਕਤੀਆਂ ਸਾਰੀਆਂ ਰਲ ਕੇ ਖੇਡ ਖੇਡ ਰਹੀਆਂ, ਭਗਵੰਤ ਮਾਨ ਤੇ ਕੇਂਦਰ ਸਰਕਾਰ। ਪਿੱਛੇ ਰਸਤੇ ਰਾਹੀਂ, ਬੈਕਡੋਰ ਰਾਹੀਂ ਕੰਟਰੈਕਟ ਦਾ ਸਕੀਮ ਲਿਆਉਣਾ ਚਾਹੁੰਦੇ ਆ ਤੇ ਭਗਵੰਤ ਮਾਨ ਉਹਨੂੰ ਸ਼ੁਰੂ ਕਰਵਾ ਰਿਹਾ। ਤੇ ਜਿਹੜੇ ਕਿਸਾਨ ਆਗੂ ਉੱਥੇ ਮੋਰਚੇ 'ਚ ਬੈਠੇ ਸੀ, ਸਾਥੋਂ ਵੱਖਰੀਆਂ ਜਥੇਬੰਦੀਆਂ, ਉਹਨਾਂ ਨੇ ਕੋਈ ਇੱਕਦਮ ਉਹਨਾਂ ਨੂੰ ਉਹਦੇ 'ਤੇ ਇਨਕਾਰ ਕਰਨਾ ਚਾਹੀਦਾ ਸੀ। ਉਹਦੇ 'ਤੇ ਸੋਚਣ ਦਾ, ਵਿਚਾਰਨ ਦਾ ਮਤਲਬ ਕਿ ਕੋਈ ਤੁਕ ਹੀ ਨਹੀਂ ਬਣਦੀ। ਭਗਵੰਤ ਮਾਨ ਕਿਹੜੀਆਂ ਖੇਡਾਂ ਖੇਡ ਰਿਹਾ ਤੇ ਕੇਂਦਰ ਸਰਕਾਰ ਸਾਡੇ ਨਾਲ ਕਿਹੜੀਆਂ ਖੇਡਾਂ ਖੇਡ ਰਹੀ ਹੈ। ਨੰਬਰ ਇੱਕ, ਭਾਵੇਂ ਉਹ ਮੋਰਚਾ ਅਲੱਗ ਹੈ, ਪਰ ਜਿੱਥੋਂ ਤੱਕਰ ਉਹਨਾਂ ਸਾਡੇ ਕਿਸਾਨ ਭਰਾਵਾਂ 'ਤੇ ਜ਼ੁਲਮ ਕੀਤਾ, ਉਹਦੇ ਵਾਸਤੇ ਅਸੀਂ ਇੱਕ ਦਿਨ ਟੋਲ ਪਲਾਜ਼ੇ ਵੀ ਫ੍ਰੀ ਕੀਤੇ ਹੈ। ਇਹ ਤਾਂ ਦੁਸ਼ਮਣ ਨਾਲ ਵੀ ਸਮਝੌਤਾ ਕਰ ਲੈਂਦੇ ਆ ਜਦੋਂ ਖਾਸ ਕਰਕੇ ਪਟਿਆਲਾ ਘਰਾਣਾ ਜਿਹੜਾ ਜਾਂ ਦੂਜੇ ਰਜਵਾੜੇ ਆ, ਬਾਦਲ ਕੇ ਆ ਜਾਂ ਜੋ ਵੀ ਹੈ। ਪਟਿਆਲੇ ਵਾਲਿਆਂ ਦਾ ਇਹ ਇਤਿਹਾਸ ਹੈ, ਪਹਿਲਾਂ ਤਾਂ ਆਲਾ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਨਾਲ ਸਮਝੌਤਾ ਕਰ ਲਿਆ ਜਦੋਂ ਸਿੱਖ ਜੰਗਲਾਂ 'ਚ ਕੁਰਬਾਨੀਆਂ ਦੇ ਰਹੇ ਸੀ। ਉਸ ਤੋਂ ਬਾਅਦ ਇਹਨਾਂ ਨੇ ਅੰਗਰੇਜ਼ਾਂ ਨਾਲ ਸਮਝੌਤਾ ਕਰਕੇ ਅੰਗਰੇਜ਼ਾਂ ਦੇ ਹੱਕ 'ਚ ਫੌਜ ਭੇਜਤੀ, ਉਹਨਾਂ ਦੇ ਆਸਰੇ ਇਹ ਆਪਦੀਆਂ ਰਿਆਸਤਾਂ ਚਲਾਈ ਰੱਖੀਆਂ। ਦੂਜਾ ਅਗਲੀ ਗੱਲ, ਫਿਰ ਇਹ ਕਾਂਗਰਸ ਨਾਲ ਰਲ ਕੇ ਰਾਜ ਕਰਦੇ ਰਹੇ। ਜਦੋਂ ਕਾਂਗਰਸ ਹੁਣ ਡਾਊਨ ਚਲੀ ਗਈ ਤਾਂ ਹੁਣ ਬੀਜੇਪੀ ਦਾ ਪੱਲਾ ਫੜ ਲਿਆ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਜੀਦਾ। ਟੂਲ ਤੇ ਕਿਸਾਨ ਆਗੂ ਬੈਠੇ ਨੇ। ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਕਾਲ ਦਿੱਤੀ ਗਈ ਸੀ ਕਿ ਸਾਰੇ ਟੂਲ ਨੇ ਜਿਹੜੇ ਪੰਜਾਬ ਦੇ ਵਿੱਚ, ਉਹਨਾਂ ਨੂੰ ਟੋਲ ਫ੍ਰੀ ਕੀਤਾ ਜਾਵੇਗਾ ਕਿਸਾਨੀ ਮੰਗਾਂ ਨੂੰ ਲੈ ਕੇ, ਕਿਸਾਨੀ ਮੰਗਾਂ ਐਮਐਸਪੀ, ਕਿਸਾਨਾਂ ਦਾ ਕਰਜ਼ਾ ਮੁਕਤੀ ਤੇ ਹੋਰ ਕੁਝ ਮੰਗਾਂ ਨੂੰ ਲੈ ਕੇ, ਜਿਹੜਾ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਬਾਈ ਜੀ, ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨੀ ਅੰਦੋਲਨ ਦੋ ਵੀ ਚੱਲਿਆ ਹੋਇਆ, ਗੱਲਬਾਤ ਕਰਦੇ ਹਾਂ ਆਪਾਂ। ਤਾਂ ਦੂਜੇ ਪਾਸੇ ਤੁਹਾਡੇ ਵੱਲੋਂ, ਸੰਯੁਕਤ ਮੋਰਚੇ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ ਕਾਲ ਦਿੱਤੀ ਗਈ ਹੈ, ਤਾਂ ਟੂਲ ਹੈ ਜਿਹੜੇ ਫ੍ਰੀ ਕੀਤੇ ਜਾ ਰਹੇ ਆ। ਪਰ ਜੇਕਰ ਗੱਲ ਕੀਤੀ ਜਾਵੇ, ਲੋਕ ਸਭਾ ਚੋਣਾਂ ਆ ਰਹੀਆਂ ਨੇ, ਤਾਂ ਚੋਣਾਂ ਦੇ ਵਿੱਚ ਜਿਹੜੇ ਪਾਰਟੀਆਂ ਦਮਗਜੇ ਮਾਰਦੀਆਂ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਵੱਖ-ਵੱਖ ਪਾਰਟੀਆਂ ਵੱਲੋਂ ਕਿ ਅਸੀਂ ਪੰਜਾਬ ਦੀ ਬਿਹਤਰੀ ਕਰਾਂਗੇ।
ਦੇਖੋ, ਜਿੱਥੋਂ ਤੱਕ ਅੰਦੋਲਨ ਦਾ ਸਵਾਲ ਹੈ, ਅੰਦੋਲਨ ਬਾਰੇ ਮੈਂ ਸੰਯੁਕਤ ਕਿਸਾਨ ਮੋਰਚੇ ਦਾ ਮੈਂਬਰ ਹੋਣ ਦੇ ਨਾਤੇ, ਸੂਬਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਬਲਕਰਨ ਸਿੰਘ ਬਰਾੜ, ਇਸ ਦੇ ਨਾਤੇ ਇਹ ਮੈਂ ਕਹਿ ਰਿਹਾ ਕਿ ਅੰਦੋਲਨ ਹੈ ਜਿਹੜਾ, ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ, ਤਿੰਨ ਕਾਨੂੰਨ ਵਾਪਸ ਹੋ ਗਏ ਸੀ ਅਤੇ ਬਾਕੀ ਮੰਗਾਂ 'ਤੇ ਸਾਡਾ ਕੇਂਦਰ ਸਰਕਾਰ ਨਾਲ ਸਮਝੌਤਾ ਹੋ ਗਿਆ ਸੀ। ਇੱਕ ਲਿਖਤੀ ਸਮਝੌਤਾ ਸੀ।
ਜਿਸ ਤੋਂ ਕੇਂਦਰ ਸਰਕਾਰ ਭੱਜ ਗਈ ਹੈ। ਐਮ ਐਸ ਪੀ ਦੀ ਉਹਨੇ ਕਮੇਟੀ ਨਹੀਂ ਬਣਾਈ ਜਿਵੇਂ ਅਸੀਂ ਕਿਹਾ ਸੀ। ਦੂਜੀਆਂ ਮੰਗਾਂ ਨੇ ਜਿਵੇਂ ਕਰਜ਼ਾ ਮਤਲਬ ਕਿ ਖਤਮ ਕਰਨਾ ਕਿਸਾਨਾਂ ਮਜ਼ਦੂਰਾਂ ਦਾ, ਜਾਂ ਫਸਲਾਂ ਦਾ ਬੀਮਾ ਸਕੀਮ ਲਿਆਉਣੀ ਸਰਕਾਰੀ ਸੈਕਟਰ ਦੇ ਵਿੱਚ, ਮਜ਼ਦੂਰਾਂ ਦੇ ਲਈ ਉਹਨਾਂ ਦਾ ਮੰਨ ਲਓ ਵੀ ਨਰੇਗਾ ਦੇ ਵਿੱਚ ਫੰਡ ਹੈ ਜਿਹੜੇ ਲਗਾਤਾਰ ਘਟਾ ਰਹੇ ਨੇ, ਉਹਨਾਂ ਨੂੰ ਫੰਡ ਵਧਾਉਣਾ, ਕੰਮ ਦੇ ਦਿਨ ਦੋ ਸੌ ਕਰਨਾ। ਅਤੇ ਇਸ ਤੋਂ ਬਿਨਾਂ ਪੂਰੇ ਦੇਸ਼ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਪਿੰਡਾਂ ਦੇ ਦਸਤਕਾਰਾਂ, ਜਿਹੜੇ ਕੋਈ ਮਿਸਤਰੀ ਨੇ ਅਤੇ ਸਾਰੇ ਖੇਤੀ ਕਿੱਤੇ ਨਾਲ ਜੁੜੇ ਹੋਏ ਨੇ, ਸਾਰਿਆਂ ਦੀ ਇੱਕ ਯਕਮੁਸ਼ਤ ਬੱਝਵੀਂ ਪੈਨਸ਼ਨ ਦਸ ਹਜ਼ਾਰ ਰੁਪਏ ਮਹੀਨਾ ਪਾਰਲੀਮੈਂਟ 'ਚ ਕਾਨੂੰਨ ਪਾਸ ਕਰਾ ਕੇ ਬਣਾਉਣਾ, ਇਹ ਮਤਲਬ ਕਿ ਸਾਡੀਆਂ ਪ੍ਰਮੁੱਖ ਮੰਗਾਂ ਦੇ ਵਿੱਚ ਸ਼ਾਮਲ ਹੈ। ਇਹ ਅੰਦੋਲਨ ਹੈ ਜਿਹੜਾ ਉਦੋਂ ਅਸੀਂ ਦਿੱਲੀ ਇਹ ਕਹਿ ਕੇ ਵੀ ਇਸ ਨੂੰ ਮੁਲਤਵੀ ਕੀਤਾ ਸੀ, ਬੰਦ ਨਹੀਂ ਕੀਤਾ ਸੀ ਅੰਦੋਲਨ ਨੂੰ, ਸਿਰਫ ਕੁਝ ਸਮੇਂ ਬਾਅਦ। ਅਤੇ ਤੁਹਾਨੂੰ ਯਾਦ ਹੋਊਗਾ ਵੀ ਚੰਡੀਗੜ੍ਹ ਅਸੀਂ ਰੈਲੀ ਕਰਕੇ ਇਸ ਅੰਦੋਲਨ ਦਾ ਆਗਾਜ਼ ਕਰਤਾ ਸੀ। ਉਸ ਤੋਂ ਬਾਅਦ ਵੱਡੇ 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 ਪ੍ਰੋਗਰਾਮ, ਜਿਵੇਂ ਚੰਡੀਗੜ੍ਹ ਦੇ ਵਿੱਚ ਪਹਿਲਾਂ ਰੈਲੀ ਹੋਈ ਸੀ, ਉਸ ਤੋਂ ਬਾਅਦ ਜੀਂਦ ਦੇ ਵਿੱਚ ਰੈਲੀ ਹੋਈ, ਦਿੱਲੀ ਦੇ ਵਿੱਚ ਇੱਕ ਰੈਲੀ ਕੀਤੀ ਅਤੇ ਇਸੇ ਤਰ੍ਹਾਂ ਦਿੱਲੀ 'ਚ ਕਨਵੈਨਸ਼ਨ ਹੋਈ ਇਸੇ ਸਾਲ 'ਚ, ਅਤੇ ਫਿਰ ਛੱਬੀ, ਸਤਾਈ, ਅਠਾਈ ਦਾ ਧਰਨਾ ਸੀ ਸਾਡਾ ਜਿਹੜਾ ਮਤਲਬ ਕਿ ਦਿੱਲੀ ਦੇ ਵਿੱਚ ਹੋਇਆ ਬਹੁਤ ਵੱਡਾ। ਇਹ ਸਾਰੇ ਪ੍ਰੋਗਰਾਮ ਅਤੇ ਪਿਛਲੇ ਦਿਨਾਂ ਦੇ ਵਿੱਚ ਸੋਲਾਂ ਤਰੀਕ ਨੂੰ ਭਾਰਤ ਬੰਦ ਦਾ ਇੱਕ ਸੱਦਾ ਦਿੱਤਾ ਸੀ ਸੰਯੁਕਤ ਕਿਸਾਨ ਮੋਰਚੇ ਨੇ ਕੇਂਦਰੀ ਟਰੇਡ ਯੂਨੀਅਨਾਂ ਦੇ ਨਾਲ ਮਿਲ ਕੇ, ਉਹ ਵੀ ਪੂਰੀ ਤਰ੍ਹਾਂ ਸਫਲ ਹੋਇਆ। ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਲਗਾਤਾਰ ਅੰਦੋਲਨ 'ਚ ਹੈ ਅਤੇ ਲਗਾਤਾਰ ਅੰਦੋਲਨ ਕਰ ਰਿਹਾ ਹੈ। ਲਗਭਗ ਮੰਗਾਂ ਮੈਂ ਤੁਹਾਨੂੰ ਦੱਸਤੀਆਂ, ਚਲੋ ਦੋ ਚਾਰ ਮਤਲਬ ਇੱਧਰ ਉੱਧਰ ਰਹਿ ਵੀ ਸਕਦੀਆਂ ਨੇ। ਇਹਨਾਂ ਮੰਗਾਂ ਨੂੰ ਲੈ ਕੇ ਅੰਦੋਲਨ ਕਰ ਰਿਹਾ। ਅਤੇ ਜਿੱਥੋਂ ਤੱਕ ਤੁਸੀਂ ਇੱਕ ਕੁਐਸਚਨ ਸੀ ਤੁਹਾਡਾ ਵੀ ਰਾਜਨੀਤਿਕ ਵੋਟਾਂ ਆ ਰਹੀਆਂ ਨੇ, ਦੇਖੋ ਮੋਰਚੇ ਦਾ ਇਹ ਸੰਵਿਧਾਨ ਹੈ ਵੀ ਅਸੀਂ ਮੋਰਚਾ ਨਾ ਤਾਂ ਕੋਈ ਚੋਣ ਲੜਦਾ ਅਤੇ ਨਾ ਹੀ ਕੋਈ ਜਥੇਬੰਦੀ ਮਤਲਬ ਕਿ ਇਸ ਆਪਦੇ ਨਿਸ਼ਾਨ 'ਤੇ ਚੋਣ ਲੜਦੀ ਹੈ। ਜੇ ਕੋਈ ਲੀਡਰ ਜਾਂ ਆਗੂ ਚੋਣ ਲੜਦਾ ਹੈ, ਉਸ ਨੂੰ ਮੋਰਚੇ ਤੋਂ ਵੱਖ ਹੋਣਾ ਪਊਗਾ, ਉਸ ਨੂੰ ਮੋਰਚੇ ਤੋਂ ਅਸਤੀਫਾ ਦੇਣਾ ਪਊਗਾ, ਉਸ ਜਥੇਬੰਦੀ ਨੂੰ ਬਾਹਰ ਜਾਣਾ ਪਊ ਜੇ ਜਥੇਬੰਦੀ ਕੋਈ ਚੋਣ ਲੜਦੀ ਹੈ। ਪਹਿਲੀ ਤਾਂ ਗੱਲ ਇਹ ਹੈ। ਦੂਜੀ ਗੱਲ, ਜਿੱਥੋਂ ਤੱਕ ਮੰਨ ਲਓ ਵੀ ਤੁਸੀਂ ਕਹਿ ਰਹੇ ਸੀ ਵੀ ਰਾਜਨੀਤਿਕ ਲੀਡਰ ਕਹਿੰਦੇ ਆ ਵੀ ਅਸੀਂ ਪੰਜਾਬ ਨੂੰ ਬਿਹਤਰ ਬਣਾਵਾਂਗੇ, ਅਸੀਂ ਇਹ ਕਰਾਂਗੇ, ਉਹ ਹਰ ਚੋਣ ਦੇ ਵਿੱਚ ਹਰ ਪਾਰਟੀ ਕਹਿੰਦੀ ਹੈ, ਆਪਣੇ ਆਪਣੇ ਮੈਨੀਫੈਸਟੋ ਲਿਆਉਂਦੀ ਆ, ਉਹ ਲੋਕਾਂ ਨਾਲ ਤਰ੍ਹਾਂ ਤਰ੍ਹਾਂ ਦੇ ਗੱਪ ਸੜੱਪ ਦੇ ਵਾਅਦੇ ਕਰਦੀ ਹੈ। ਜਿਵੇਂ ਕਿ ਹਰ ਚੋਣ ਵੇਲੇ ਕਿਸਾਨਾਂ ਨੂੰ ਇਹ ਕਿਹਾ ਜਾਂਦਾ ਵੀ ਤੁਹਾਨੂੰ ਐਮ ਐਸ ਪੀ ਦਿੱਤੀ ਜਾਊਗੀ। ਪਹਿਲਾਂ ਕਾਂਗਰਸ ਕਹਿੰਦੀ ਰਹੀ, ਸਵਾਮੀਨਾਥਨ ਕਮਿਸ਼ਨ ਨੇ ਰਿਪੋਰਟ ਦਿੱਤੀ, ਦਸ ਸਾਲ ਪਾਰਲੀਮੈਂਟ 'ਚ ਉਹਦੇ ਮੇਜ਼ 'ਤੇ ਪਈ ਰਹੀ, ਉਹਨਾਂ ਨੇ ਧੂੜ ਤੱਕ ਨਹੀਂ ਝਾੜੀ। ਮੋਦੀ ਦੋ ਹਜ਼ਾਰ ਚੌਦਾਂ 'ਚ ਇਹ ਕਹਿ ਕੇ ਸੱਤਾ 'ਚ ਆਇਆ ਸੀ ਵੀ ਐਮ ਐਸ ਪੀ ਹੈ ਜਿਹੜੀ ਮੈਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਦੇਊਂਗਾ, ਅਤੇ ਪਰ ਉਸ ਨੇ ਰਿਪੋਰਟ ਨਹੀਂ ਦਿੱਤੀ। ਕਿਸਾਨਾਂ ਨੇ ਧਰਨੇ ਲਾਏ, ਸੁਪਰੀਮ ਕੋਰਟ 'ਚ ਗਏ ਤਾਂ ਉਹਨੇ ਹਲਫਨਾਮਾ ਦੇ ਤਾ ਵੀ ਜੇਕਰ ਮੈਂ ਇਹ ਰਿਪੋਰਟ ਲਾਗੂ ਕਰੂੰਗਾ ਇਹਦੇ ਨਾਲ ਮਹਿੰਗਾਈ ਵੱਧ ਜੂਗੀ।
ਵੀ ਇੰਨਾ ਭਾਅ ਨਹੀਂ ਅਸੀਂ ਦੇ ਸਕਦੇ। ਕੀ ਕਿਸਾਨ ਆਪਦੇ ਖਰਚੇ ਮੁਤਾਬਕ ਭਾਅ ਲੈਣ ਦਾ ਹੱਕਦਾਰ ਵੀ ਨਹੀਂ ਗਾ? ਇਸੇ ਤਰ੍ਹਾਂ ਦੂਜੀਆਂ ਪਾਰਟੀਆਂ, ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਇਹਨਾਂ ਦੀ ਇੱਕ ਮੰਤਰੀ ਇਹ ਕਹਿੰਦੀ ਹੁੰਦੀ ਸੀ ਪਹਿਲਾਂ, ਜਿਹੜੀ ਬਾਅਦ ਚ ਮੰਤਰੀ ਬਣੀ ਹੈ, ਵੀ ਮੈਂ ਪੰਜ ਮਿੰਟ 'ਚ ਅਸੀਂ ਐਮ ਐਸ ਪੀ ਦੇਵਾਂਗੇ ਤੇਈ ਫਸਲਾਂ 'ਤੇ, ਤੇ ਅੱਜ ਉਹ ਕਿੱਥੇ ਹੈ? ਕੋਈ ਐਮ ਐਸ ਪੀ ਨਹੀਂ ਦੇ ਰਹੀ। ਖੇਡਾਂ ਇਹ ਖੇਡ ਰਹੇ ਹੈ। ਦੋ ਮੀਟਿੰਗਾਂ ਸਾਡੀਆਂ ਭਗਵੰਤ ਮਾਨ ਨਾਲ ਹੋਈਆਂ, ਕੇਂਦਰ ਸਰਕਾਰ ਨਾਲ ਉਦੋਂ ਮਤਲਬ ਕਿ ਕਾਫੀ ਬਾਰਾਂ ਤੇਰਾਂ ਮੀਟਿੰਗਾਂ ਹੋ ਗਈਆਂ ਤੇ ਕਿਸੇ ਨੇ ਇਸ ਗੱਲ 'ਤੇ ਹੁੰਗਾਰਾ ਨਹੀਂ ਭਰਿਆ। ਪੰਜਾਬ ਨੂੰ ਜਿਹੜੇ ਬਚਾਉਣ ਦਾ ਨਾਂ ਦਿੰਦੇ ਆ, ਪੰਜਾਬ ਨੂੰ ਤਰੱਕੀ 'ਤੇ ਲਿਆਉਣ ਦਾ ਨਾਂ ਕਹਿੰਦੇ ਆ, ਇਹ ਲੋਕ ਹੈ ਜਿਹੜੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਕੇ ਰੱਖਤਾ।
ਸੀਐਮ ਭਗਵੰਤ ਮਾਨ ਦਾ ਅੱਜ ਵੀ ਟਵੀਟ ਹੋਇਆ ਕਿ ਕਹਿੰਦਾ ਮੈਂ ਕਿਸਾਨਾਂ ਦੇ ਹੱਕ 'ਚ ਖੜਾ। ਜੇਕਰ ਗੱਲ ਕੀਤੀ ਜਾਵੇ ਕਿਸਾਨੀ ਅੰਦੋਲਨ ਜਿਹੜਾ ਟੂ ਚੱਲਿਆ ਹੋਇਆ, ਤਾਂ ਉੱਥੇ ਜੋ ਹਰਕਤ ਕੇਂਦਰ ਸਰਕਾਰ ਕਰ ਰਹੀ ਹੈ, ਜ਼ਬਰ ਜ਼ੁਲਮ ਹੈ ਜਿਹੜਾ ਢਾਹ ਰਹੀ ਹੈ, ਤਾਂ ਜੋ ਚੌਥੇ ਗੇੜ ਦੀ ਮੀਟਿੰਗ ਹੋਈ ਸੀ ਪੰਜ ਫਸਲਾਂ ਨੂੰ ਐਮਐਸਪੀ ਦੇਣ ਦੇ ਲਈ, ਤਾਂ ਉਹ ਠੁਕਰਾ ਦਿੱਤੀਆਂ ਗਈਆਂ ਨੇ। ਉਹਨਾਂ ਨੇ ਫੈਸਲਾ ਜਿਹੜਾ ਨਾ ਦੇ ਵਿੱਚ ਕਰ ਦਿੱਤਾ ਕਿ ਅਸੀਂ ਪੰਜ ਫਸਲਾਂ ਤੇ ਐਮਐਸਪੀ ਨਹੀਂ ਲੈਣੀ, ਅਸੀਂ ਤੇਈ ਦੀਆਂ ਤੇਈ ਫਸਲਾਂ ਤੇ ਐਮਐਸਪੀ ਲੈਣੀ ਆ। ਤਾਂ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਟਵੀਟ ਕਰਕੇ ਕਹਿ ਦਿੱਤਾ ਮੈਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਹੱਕ 'ਚ ਖੜਾ। ਕਿਵੇਂ ਲੱਗਦਾ, ਕਿੰਨਾ ਕੁ ਖੜਾ ਹੱਕ ਦੇ ਵਿੱਚ?
ਹੱਕ 'ਚ ਖੜੇ ਦਾ ਤਾਂ ਇੱਥੋਂ ਪਤਾ ਲੱਗ ਜਾਂਦਾ ਵੀ ਜਦੋਂ ਮੀਟਿੰਗ ਖਤਮ ਹੋਈ ਹੈ ਕੇਂਦਰੀ ਮੰਤਰੀਆਂ ਦੀ, ਉਹਨਾਂ ਨੇ ਕਿਹਾ ਅਸੀਂ ਪੰਜ ਫਸਲਾਂ ਦੇ ਉੱਪਰ ਕੰਟਰੈਕਟ ਕਰਾਂਗੇ, ਜਿਹਨੂੰ ਸੰਯੁਕਤ ਕਿਸਾਨ ਮੋਰਚਾ ਦਿੱਲੀ ਦੇ ਵਿੱਚ ਸਵਾ ਸਾਲ ਸੰਘਰਸ਼ ਲੜ ਕੇ ਕੰਟਰੈਕਟ ਵਾਲਾ ਕਾਨੂੰਨ ਤਾਂ ਅਸੀਂ ਰੱਦ ਕਰਵਾ ਕੇ ਆਏ ਹਾਂ। ਅਸੀਂ ਅੱਜ ਕਿਵੇਂ ਕਵਾਂਗੇ ਸਾਨੂੰ ਕੰਟਰੈਕਟ ਫਾਰਮਿੰਗ ਸ਼ੁਰੂ ਕਰੋ? ਉਹ ਪਿੱਛੇ ਰਸਤੇ ਰਾਹੀਂ, ਬੈਕਡੋਰ ਰਾਹੀਂ ਕੰਟਰੈਕਟ ਦਾ ਸਕੀਮ ਲਿਆਉਣਾ ਚਾਹੁੰਦੇ ਆ ਤੇ ਭਗਵੰਤ ਮਾਨ ਉਹਨੂੰ ਸ਼ੁਰੂ ਕਰਵਾ ਰਿਹਾ। ਤੇ ਜਿਹੜੇ ਕਿਸਾਨ ਆਗੂ ਉੱਥੇ ਮੋਰਚੇ 'ਚ ਬੈਠੇ ਸੀ, ਸਾਥੋਂ ਵੱਖਰੀਆਂ ਜਥੇਬੰਦੀਆਂ, ਉਹਨਾਂ ਨੇ ਕੋਈ ਇੱਕਦਮ ਉਹਨਾਂ ਨੂੰ ਉਹਦੇ 'ਤੇ ਇਨਕਾਰ ਕਰਨਾ ਚਾਹੀਦਾ ਸੀ। ਉਹਦੇ 'ਤੇ ਸੋਚਣ ਦਾ, ਵਿਚਾਰਨ ਦਾ ਮਤਲਬ ਕਿ ਕੋਈ ਤੁਕ ਹੀ ਨਹੀਂ ਬਣਦੀ। ਜਿਹੜੀ ਤਜਵੀਜ਼ ਸਰਕਾਰ ਦੇ ਰਹੀ ਹੈ, ਨੰਬਰ ਇੱਕ ਤਾਂ ਉਹ ਫਸਲਾਂ ਪੰਜ ਕਹਿੰਦੇ ਆ, ਉਸ ਦਾ ਅਸੀਂ ਮਤਲਬ ਕਿ ਰੱਦ ਕਰਤਾ। ਕਿਸਾਨ ਆਗੂ ਹੈ ਜਿਹੜੇ, ਉਹ ਤਾਂ ਉਸ ਤਜਵੀਜ਼ ਨੂੰ ਵਿਚਾਰਨ ਲੱਗੇ ਹੋਏ ਹੈ ਜਿਹੜੇ ਉਸ ਮੋਰਚੇ 'ਤੇ ਬੈਠੇ ਨੇ। ਉਸ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਨੇ ਉਹ ਤਜਵੀਜ਼ ਰੱਦ ਕੀਤੀ ਹੈ, ਉਹਨਾਂ ਨੂੰ ਇਸ ਪ੍ਰੈਸ਼ਰ ਦੇ ਵਿੱਚ ਰੱਦ ਕਰਨੀ ਪਈ ਹੈ। ਨਹੀਂ, ਇਹ ਗੋਂਦਾਂ ਗੁੰਦੀਆਂ ਜਾ ਰਹੀਆਂ ਵੀ ਭਗਵੰਤ ਮਾਨ ਦਾ ਵਿਚੋਲਗੀ ਦੇ ਵਾਸਤੇ ਵਾਹ ਵਾਹ ਕਰਵਾਈ ਜਾਵੇ, ਮੋਦੀ ਸਰਕਾਰ ਦੀ ਵਾਹ ਵਾਹ ਕਰਵਾਈ ਜਾਵੇ। ਉਹ ਸ਼ਕਤੀਆਂ ਸਾਰੀਆਂ ਰਲ ਕੇ ਖੇਡ ਖੇਡ ਰਹੀਆਂ, ਭਗਵੰਤ ਮਾਨ ਤੇ ਕੇਂਦਰ ਸਰਕਾਰ, ਤੇ ਕਿਸਾਨ ਆਗੂ ਉਹਨਾਂ ਨੂੰ ਇਨਕਾਰ ਨਹੀਂ ਕਰਦੇ। ਜਦੋਂ ਸੰਯੁਕਤ ਮੋਰਚੇ ਨੇ ਰੱਦ ਕੀਤਾ ਵੀ ਨਾ ਅਸੀਂ ਕੰਟਰੈਕਟ ਫਾਰਮਿੰਗ ਚਾਹੁੰਦੇ ਹਾਂ, ਨਾ ਅਸੀਂ ਪੰਜ ਫਸਲਾਂ 'ਤੇ ਚਾਹੁੰਦੇ ਹਾਂ, ਅਸੀਂ ਸਾਰੀਆਂ ਫਸਲਾਂ 'ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਐਮ ਐਸ ਪੀ ਚਾਹੁੰਦੇ ਹਾਂ, ਸੀ ਟੂ ਪਲੱਸ ਫਿਫਟੀ।
ਜੀ।
ਇਹ
ਜੀ, ਤੁਸੀਂ ਕਿਹਾ ਮੋਦੀ ਸਰਕਾਰ ਦੀ ਵਾਹ ਵਾਹ ਤੇ ਭਗਵੰਤ ਮਾਨ ਦੀ ਵਿਚੋਲਗਿਰੀ। ਮੋਦੀ ਸਰਕਾਰ ਦੀ ਤਾਂ ਇੱਥੇ ਨਿਖੇਧ ਹੋ ਰਹੀ ਹੈ, ਮੋਦੀ ਸਰਕਾਰ ਦੀ ਤਾਂ ਮਿੱਟੀ ਪਲੀਤ ਹੋ ਰਹੀ ਹੈ ਪੰਜਾਬ ਦੇ ਵਿੱਚ, ਜਿਵੇਂ ਜ਼ਬਰ ਢਾਇਆ ਗਿਆ। ਕੀ ਲੱਗਦਾ ਪੰਜਾਬ ਦੇ ਲੋਕ ਵੋਟਾਂ ਵੋਟਾਂ ਪਾ ਦੇਣਗੇ ਲੋਕ ਸਭਾ ਚੋਣਾਂ ਦੇ ਵਿੱਚ ਮੋਦੀ ਸਰਕਾਰ ਨੂੰ? ਮੋਦੀ ਸਰਕਾਰ ਤਾਂ ਪਿੱਛੇ ਜਾ ਰਹੀ ਹੈ, ਭਗਵੰਤ ਮਾਨ ਜ਼ਰੂਰ ਅੱਗੇ ਜਾਵੇਗਾ ਜੇਕਰ ਜਿਵੇਂ ਟਵੀਟ ਕੀਤਾ ਅੱਜ ਕਿਹਾ ਜਾ ਰਿਹਾ ਕਿ ਮੈਂ ਕਿਸਾਨਾਂ ਦੇ ਨਾਲ ਖੜਾ।
ਦੇਖੋ, ਵੋਟਾਂ ਪਾਉਣੀਆਂ ਨਾ ਪਾਉਣੀਆਂ ਉਹ ਲੋਕਾਂ ਦਾ ਕੰਮ ਹੈ। ਮੈਂ ਇਸ ਫਰੰਟ 'ਤੇ ਕਿਸੇ ਨੂੰ ਵੋਟਾਂ ਪਾਉਣ ਦੀ ਅਪੀਲ ਨਹੀਂ ਕਰਨੀ ਅਤੇ ਨਾ ਇਹ ਕਹਿਣਾ ਵੀ ਉਹਨੂੰ ਨਹੀਂ ਕਰਨੀ। ਇਹ ਲੋਕਾਂ ਨੇ ਪਛਾਣਨਾ ਵੀ ਭਗਵੰਤ ਮਾਨ ਕਿਹੜੀਆਂ ਖੇਡਾਂ ਖੇਡ ਰਿਹਾ ਅਤੇ ਕੇਂਦਰ ਸਰਕਾਰ ਸਾਡੇ ਨਾਲ ਕਿਹੜੀਆਂ ਖੇਡਾਂ ਖੇਡ ਰਹੀ ਹੈ। ਨੰਬਰ ਇੱਕ, ਭਾਵੇਂ ਉਹ ਮੋਰਚਾ ਅਲੱਗ ਹੈ, ਪਰ ਜਿੱਥੋਂ ਤੱਕਰ ਉਹਨਾਂ ਸਾਡੇ ਕਿਸਾਨ ਭਰਾਵਾਂ 'ਤੇ ਜ਼ੁਲਮ ਕੀਤਾ, ਉਹਦੇ ਵਾਸਤੇ ਅਸੀਂ ਇੱਕ ਦਿਨ ਟੋਲ ਪਲਾਜ਼ੇ ਵੀ ਫ੍ਰੀ ਕੀਤੇ ਹੈ। ਅਤੇ ਹੁਣ ਵੀ ਜੇਕਰ ਸਰਕਾਰ ਜ਼ੁਲਮ ਕਰਦੀ ਹੈ, ਸਾਡਾ ਆਵਾਜ਼ ਮਤਲਬ ਕਿ ਉਠਾਉਣ ਦਾ, ਸਾਡੀਆਂ ਆਪਦੀਆਂ ਹੱਕੀ ਮੰਗਾਂ ਰੱਖਣ ਦਾ ਜਿਹੜਾ ਅਧਿਕਾਰ ਖੋਹੰਦੀ ਹੈ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਔਰਤਾਂ ਹੈ, ਦੇਸ਼ ਦੇ ਪੱਤਰਕਾਰ ਨੇ, ਬੁੱਧੀਜੀਵੀ ਨੇ, ਉਹ ਜਿਨ੍ਹਾਂ 'ਤੇ ਵੀ ਜ਼ੁਲਮ ਕਰਦੀ ਹੈ, ਅਸੀਂ ਉਹਦੇ ਵਿਰੋਧ 'ਚ ਖੜ੍ਹੇ ਹਾਂ, ਅਸੀਂ ਉਸ ਦੇ ਹੱਕ 'ਚ ਆਵਾਜ਼ ਉਠਾਉਂਦੇ ਹਾਂ ਅਤੇ ਕੇਂਦਰ ਸਰਕਾਰ ਦੇ ਇਹਨਾਂ ਕਦਮਾਂ ਦੀ ਨਿੰਦਾ ਕਰਦੇ ਹਾਂ ਜਿਹੜੀ ਉਹ ਲਗਾਤਾਰ ਸੰਵਿਧਾਨ ਨੂੰ ਤੋੜਨ ਲੱਗੀ ਹੋਈ ਹੈ। ਪਰ ਇਹ ਨਾ ਭਰਮ ਭੁਲੇਖਿਆਂ 'ਚ ਪਾ ਕੇ ਲੋਕ ਬਹੁਤ ਸਿਆਣੇ ਹੈ, ਉਹ ਦੇਖ ਕੇ ਫੈਸਲਾ ਕਰਦੇ ਆ। ਜਿਵੇਂ ਲੋਕਾਂ ਨੇ ਪਹਿਲਾਂ ਬਦਲ ਕੇ ਭਗਵੰਤ ਮਾਨ ਨੂੰ ਲਿਆਂਦਾ ਤਾਂ ਉਹ ਬਦਲ ਕੇ ਹੋਰ ਕਿਸੇ ਨੂੰ ਵੀ ਲਿਆ ਸਕਦੇ ਆ, ਕੋਈ ਜ਼ਰੂਰੀ ਨਹੀਂ ਵੀ ਲੋਕਾਂ ਦੀਆਂ। ਤੁਸੀਂ ਜਿਵੇਂ ਵਾਰੀ ਵਾਰੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਕਾਂਗਰਸ ਨੇ ਵਾਅਦੇ ਕੀਤੇ, ਬੀਜੇਪੀ ਨੇ ਕੀਤੇ, ਫਿਰ ਇਹ ਮੁੱਕਰ ਜਾਂਦੇ ਆ, ਫਿਰ ਇਹ ਕਹਿੰਦੇ ਅਸੀਂ ਆਮਦਨ ਦੁੱਗਣੀ ਕਰਤੀ, ਇਹ ਕਰਤਾ। ਪਰ ਲੋਕ ਜਾਣਦੇ ਹੁੰਦੇ ਆ, ਲੋਕ ਆਪਦੇ ਸਿਆਣੇ ਆ ਬਹੁਤ, ਆਪੇ ਫੈਸਲਾ ਉਹ ਕਰ ਲੈਣਗੇ।
ਲੋਕ ਕੀ ਸਿਆਣੇ ਆ? ਸੀਐਮ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ, ਜੋ ਮੋਦੀ ਸਰਕਾਰ ਜ਼ਬਰ ਜ਼ੁਲਮ ਢਾਇਆ ਉਸ ਨੂੰ ਤਾਂ ਵੋਟ ਨਹੀਂ ਪਾਉਣਗੇ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਫਿਰ ਲੋਕ ਸਭਾ ਚੋਣਾਂ ਦੇ ਵਿੱਚ ਅੱਗੇ ਆ ਸਕਦੀ ਹੈ?
ਨਹੀਂ, ਮੈਂ ਤੁਹਾਨੂੰ ਇਹੀ ਕਹਿ ਤਾ ਵੀ ਮੈਂ ਕੋਈ ਫਤਵਾ ਨਹੀਂ ਦੇਣਾ, ਨਾ ਮੈਂ ਕਿਸੇ ਦੀ ਗੱਲ ਕਹਿਣੀ ਹੈ। ਆਮ ਆਦਮੀ ਆਵੇ ਜਾਂ ਕੋਈ ਆਵੇ, ਸਾਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅਸੀਂ ਇਹਨਾਂ ਲੋਕਾਂ ਨੂੰ ਜਾਣ ਚੁੱਕੇ ਹਾਂ ਸਾਰਿਆਂ ਨੂੰ। ਸਾਨੂੰ ਸਾਡੀਆਂ ਮੰਗਾਂ 'ਤੇ ਧਿਆਨ ਹੈ ਸਾਡਾ, ਅਸੀਂ ਮੰਗਾਂ 'ਤੇ ਧਿਆਨ ਕੇਂਦਰਿਤ ਕਰ ਰਹੇ ਹਾਂ ਅਤੇ ਮੰਗਾਂ ਲਈ ਲੜਾਈ ਲੜ ਰਹੇ ਹਾਂ। ਉਹਦੇ 'ਚ ਕੌਣ ਸਾਡੇ ਨਾਲ ਖੜ੍ਹਦਾ ਹੈ, ਕੌਣ ਸਾਡੇ ਵਿਰੋਧ ਖੜ੍ਹਦਾ, ਉਹ ਲੋਕ ਦੇਖ ਲੈਣਗੇ। ਵੀ ਜੇ ਭਗਵੰਤ ਮਾਨ ਹੈ, ਮੰਨ ਲਓ ਉਹਨੂੰ ਬਦਲ ਕੇ ਲਿਆਂਦਾ, ਪਹਿਲਾਂ ਵਾਲੇ ਮੰਨ ਲਓ ਅਕਾਲੀਆਂ ਕਾਂਗਰਸੀਆਂ ਨੂੰ ਲੋਕਾਂ ਨੇ ਰੱਦ ਕਰਤਾ ਅਤੇ ਭਗਵੰਤ ਮਾਨ ਨੂੰ ਪੰਜ ਸਾਲ ਵਾਸਤੇ ਚੁਣ ਲਿਆ ਸੀ, ਅਤੇ ਜੇ ਭਗਵੰਤ ਮਾਨ ਸਾਡੇ ਵਾਸਤੇ ਕੰਮ ਨਹੀਂ ਕਰੂਗਾ ਤਾਂ ਲੋਕ ਉਹਨੂੰ ਵੀ ਦੇਖ ਲੈਣਗੇ। ਇਹ ਨਹੀਂ ਵੀ ਬੁੱਧੂ ਨਹੀਂ ਬਣਾ ਸਕਦਾ ਸਾਨੂੰ ਉਹ, ਵੀ ਉਹ ਰਲ ਮਿਲ ਕੇ ਸੈਂਟਰ ਨਾਲ ਗੇਮਾਂ ਖੇਡੀ ਜਾਵੇ ਅਤੇ ਲੋਕਾਂ 'ਤੇ ਟੌਰਚਰ ਕਰਵਾਈ ਜਾਵੇ, ਸਾਡਾ ਮਤਲਬ ਕਿ ਅਧਿਕਾਰ ਸਾਡੇ ਖੋਹੀ ਜਾਵੇ ਅਤੇ ਇਸ ਤਰ੍ਹਾਂ ਦੀ ਵਿਚੋਲਗਿਰੀ। ਭਗਵੰਤ ਮਾਨ ਤਾਂ ਖੁਦ ਕੰਟਰੈਕਟ ਫਾਰਮਿੰਗ ਸ਼ੁਰੂ ਕਰਾਉਣ ਦੀਆਂ ਉਹਨੇ ਪੀਸੀ ਕੀਤੀ ਆ ਜਿਹੜੀ ਪ੍ਰੈਸ ਕਾਨਫਰੰਸ ਅੰਦਰੋਂ ਬਾਹਰ ਆ ਕੇ, ਉਹਨੇ ਤਾਂ ਕਿਹਾ ਬਹੁਤ ਵਧੀਆ ਤਜਵੀਜ਼ ਦਿੱਤੀ ਆ, ਅਸੀਂ ਪੰਜ ਫਸਲਾਂ 'ਤੇ ਇਹ ਪਾਣੀ ਰੋਕ ਦਿਆਂਗੇ, ਐਂ ਰੋਕ ਦਿਆਂਗੇ। ਕੀ ਇਕੱਲੇ ਪੰਜਾਬ ਦਾ ਪਾਣੀ ਥੋੜ੍ਹਾ ਹੀ ਥੱਲੇ ਜਾ ਰਿਹਾ, ਹਰਿਆਣੇ ਦਾ ਵੀ ਥੱਲੇ ਜਾ ਰਿਹਾ, ਦੂਜੀਆਂ ਸਟੇ ਜਿਹੜੀਆਂ ਸਟੇਟਾਂ ਰਾਜਸਥਾਨ 'ਤੇ ਉਹਨਾਂ 'ਚ ਵੀ ਬੜੀ ਵੱਡੀ ਸਮੱਸਿਆ ਪਾਣੀ ਦੀ। ਇਸ ਕਰਕੇ ਲੋਕ ਅੱਖਾਂ ਖੋਲ੍ਹ ਕੇ ਚੱਲਣਗੇ, ਦਿਮਾਗ ਵੀ ਖੁੱਲ੍ਹਾ ਰੱਖਣਗੇ, ਸੋਚ ਸਮਝ ਕੇ ਫੈਸਲਾ ਕਰਨਗੇ। ਨਾ ਕੇਵਲ ਕੇਂਦਰ ਸਰਕਾਰ, ਨਾ ਪੰਜਾਬ ਸਰਕਾਰ, ਜੇਕਰ ਕੋਈ ਕਿਸਾਨ ਆਗੂ ਵੀ ਗਲਤ ਫੈਸਲਾ ਕਰੂਗਾ ਤਾਂ ਲੋਕ ਉਹਨੂੰ ਵੀ ਦੇਖਣਗੇ ਫਿਰ।
ਤਾਂ ਸੁਖਬੀਰ ਬਾਦਲ ਦੀ ਗੱਲ ਹੋਵੇ, ਕਾਂਗਰਸੀਆਂ ਦੀ ਗੱਲ ਤੁਸੀਂ ਕੀਤੀ ਹੈ, ਕੈਪਟਨ ਅਮਰਿੰਦਰ ਸਿੰਘ ਚਾਹੇ ਭਾਜਪਾ 'ਚ ਚਲੇ ਗਏ ਆ, ਅਕਾਲੀ ਦਲ ਦਾ ਗੱਠਜੋੜ ਹੋਣ ਲੱਗਾ, ਤਾਂ ਗੱਲ ਅੱਜ ਬਿਆਨ ਆਉਂਦਾ ਕੈਪਟਨ ਅਮਰਿੰਦਰ ਸਿੰਘ ਦਾ ਗੱਠਜੋੜ ਕਰਨਗੇ, ਸੁਨੀਲ ਜਾਖੜ ਨਾਲ ਗੱਲਬਾਤ ਹੋਵੇਗੀ ਕੈਪਟਨ ਅਮਰਿੰਦਰ ਸਿੰਘ ਦੀ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੰਜਾਬ ਨੂੰ ਆ ਜਿਹੜਾ ਤਰੱਕੀ ਦੇ ਰਾਹ ਤੇ ਲੈ ਕੇ ਜਾਵਾਂਗੇ, ਕਿਸਾਨਾਂ ਦੇ ਹਿੱਤ ਦੀ ਗੱਲ ਕਰਾਂਗੇ। ਤਾਂ ਪਹਿਲਾਂ ਵੀ ਉਹਨਾਂ ਨੇ ਰਾਜ ਕੀਤਾ, ਕਿਵੇਂ ਲੱਗਦਾ ਤੁਹਾਨੂੰ?
ਜਿਹੜੀ ਰਾਜ ਦੀ ਗੱਲ ਹੈ ਨਾ, ਜੇਕਰ ਹੁਣ ਤੁਸੀਂ ਇਹ ਵਾਰ-ਵਾਰ ਇਹੀ ਗੱਲਾਂ ਦੁਹਰਾ ਰਹੇ ਹੋ ਰਾਜਨੀਤੀ ਦੀਆਂ, ਮੈਂ ਇੱਕੋ ਗੱਲ 'ਚ ਨਿਬੇੜ ਦਿੰਦਾ ਵੀ ਇਹਨਾਂ ਗੱਲ ਇਹ ਜਿਹੜੇ ਲੋਕ ਹੈ, ਇਹ ਤਾਂ ਦੁਸ਼ਮਣ ਨਾਲ ਵੀ ਸਮਝੌਤਾ ਕਰ ਲੈਂਦੇ ਆ। ਜਦੋਂ ਖਾਸ ਕਰਕੇ ਪਟਿਆਲਾ ਘਰਾਣਾ ਜਿਹੜਾ ਜਾਂ ਦੂਜੇ ਰਜਵਾੜੇ ਆ, ਬਾਦਲ ਕੇ ਆ ਜਾਂ ਜੋ ਵੀ ਹੈ, ਪਟਿਆਲੇ ਵਾਲਿਆਂ ਦਾ ਇਹ ਇਤਿਹਾਸ ਹੈ, ਪਹਿਲਾਂ ਤਾਂ ਆਲਾ ਸਿੰਘ ਨੇ ਅਹਿਮਦ ਸ਼ਾਹ ਅਬਦਾਲੀ ਨਾਲ ਸਮਝੌਤਾ ਕਰ ਲਿਆ ਜਦੋਂ ਸਿੱਖ ਜੰਗਲਾਂ 'ਚ ਕੁਰਬਾਨੀਆਂ ਦੇ ਰਹੇ ਸੀ। ਉਸ ਤੋਂ ਬਾਅਦ ਇਹਨਾਂ ਨੇ ਅੰਗਰੇਜ਼ਾਂ ਨਾਲ ਸਮਝੌਤਾ ਕਰਕੇ ਅੰਗਰੇਜ਼ਾਂ ਦੇ ਹੱਕ 'ਚ ਫੌਜ ਭੇਜਤੀ, ਉਹਨਾਂ ਦੇ ਆਸਰੇ ਇਹ ਆਪਦੀਆਂ ਰਿਆਸਤਾਂ ਚਲਾਈ ਰੱਖੀਆਂ। ਦੂਜਾ ਅਗਲੀ ਗੱਲ, ਫਿਰ ਇਹ ਕਾਂਗਰਸ ਨਾਲ ਰਲ ਕੇ ਰਾਜ ਕਰਦੇ ਰਹੇ। ਜਦੋਂ ਕਾਂਗਰਸ ਹੁਣ ਡਾਊਨ ਚਲੀ ਗਈ ਤਾਂ ਹੁਣ ਬੀਜੇਪੀ ਦਾ ਪੱਲਾ ਫੜ ਲਿਆ। ਉਹਨਾਂ ਨੇ ਤਾਂ ਗੱਦੀ ਚਾਹੀਦੀ ਹੈ ਉਹਨਾਂ ਨੂੰ, ਭਾਵੇਂ ਜੇ ਪਾਕਿਸਤਾਨੀ ਵੀ ਆ ਜੇ ਕੋਈ ਆਪਣੇ ਦੇਸ਼ 'ਤੇ ਮਤਲਬ ਕਿ ਕਬਜ਼ਾ ਕਰ ਲੇ, ਮੰਨ ਲਓ ਮੰਨ ਲਓ ਮੈਂ ਨਹੀਂ ਕਹਿੰਦਾ ਪਾਕਿਸਤਾਨ ਕਰ ਲੂਗਾ ਜਾਂ ਚਾਈਨਾ ਕਰ ਲੇ, ਇਹ ਤਾਂ ਉਹਨੂੰ ਵੀ ਮੱਥਾ ਟੇਕ ਕੇ ਕਹਿ ਦੇਣਗੇ ਸਾਨੂੰ ਪੰਜਾਬ 'ਚ ਰਾਜ ਕਰ ਲੈ। ਇਹੀ ਹਾਲ ਬਾਦਲ ਕਿਆਂ ਦਾ। ਬਾਦਲ ਕੇ ਵੀ ਮਤਲਬ ਕਿ ਤੁਸੀਂ ਸਾਰਿਆਂ ਨੇ ਮੀਡੀਆ 'ਚ ਰਿਪੋਰਟਾਂ ਦੇਖੀਆਂ ਵੀ ਉਹ ਕਿਵੇਂ ਬੀਜੇਪੀ ਨਾਲ ਰਲ ਕੇ ਪੰਜਾਬ ਨੂੰ ਉਹਨਾਂ ਨੇ ਬਰਬਾਦ ਕੀਤਾ, ਨੌਜਵਾਨੀ ਨੂੰ ਸਾਡੀ ਨੂੰ ਨਸ਼ਿਆਂ 'ਚ ਧੱਕਿਆ, ਗੈਂਗਸਟਰ ਪੈਦਾ ਕੀਤੇ ਹੈ। ਸਾਡੇ ਮੁੰਡੇ ਕਿਵੇਂ ਕੱਲ੍ਹ ਪਰਸੋਂ ਹੀ ਇੱਕ ਉਹ ਨਾਮੀ ਗੈਂਗਸਟਰ ਮਾਰਿਆ ਗਿਆ ਜੀ, ਮੀਡੀਆ ਚੱਕੀ ਜਾਂਦਾ। ਕਿੱਥੋਂ ਬਣ ਗਏ ਉਹ, ਕਿੱਥੋਂ ਨਾਮੀ ਬਣ ਗਏ ਸਾਡੇ ਮੁੰਡੇ ਆ ਘਰਾਂ ਦੇ? ਉਹਨਾਂ ਨੂੰ ਫੜ ਫੜ ਕੇ ਚੱਕਾਂ ਦੇ ਦੇ ਕੇ ਰਾਜਨੀਤਿਕ ਲੀਡਰਾਂ ਨੇ, ਹੋਰ ਬਥੇਰੇ ਆ ਇਸ ਤਰ੍ਹਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਰਿਹਾ ਭਗਵੰਤ ਮਾਨ ਉਹਨਾਂ ਦੇ ਅੱਜ। ਅਤੇ ਬੱਚਿਆਂ ਨੂੰ ਗੁੰਮਰਾਹ ਕਿਹਨੇ ਕੀਤਾ? ਇਹਨਾਂ ਸਿਆਸੀ ਲੋਕਾਂ ਨੇ। ਸਾਡੇ ਬੱਚੇ ਮਰਵਾਏ ਜਾ ਰਹੇ ਆ। ਪਹਿਲਾਂ ਸਾਡੇ ਮਤਲਬ ਕਿ ਖੂਨੀ ਹਨੇਰੀ ਜਿਹੜੀ ਅਠੱਤਰ ਤੋਂ ਲੈ ਕੇ ਅਤੇ ਬਾਨਵੇਂ ਤੱਕ ਚੱਲੀ, ਉਹਦੇ ਸਾਡੇ ਬੜੇ ਬੱਚੇ ਮਾਰੇ ਗਏ। ਉਹਦੇ 'ਚ ਇਸ ਪੁਲਿਸ ਨੇ, ਇਸ ਸਰਕਾਰ ਨੇ ਬਰਬਾਦ ਕਰਕੇ ਰੱਖਤਾ ਸਾਡੇ ਸਮਾਜ ਨੂੰ। ਫਿਰ ਨਸ਼ਾ ਆ ਗਿਆ, ਨਸ਼ਾ ਦੇਈ ਜਾਂਦੇ ਹੁਣ। ਕੀ ਨਸ਼ਾ ਜਿਹੜਾ, ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਹੁੰਦਾ ਹਮੇਸ਼ਾ ਹੀ, ਕੋਈ ਵੀ ਇੱਕ ਕਿਸਾਨ ਮਜ਼ਦੂਰ ਜੇ ਕੋਈ ਲੱਕੜ ਦੀ ਲੋੜ ਹੋਵੇ ਉਹਨੂੰ ਜਾਂ ਕੋਈ ਚੁੱਲ੍ਹਾ ਬਾਲਣ ਦੀ ਲੋੜ ਹੋਵੇ, ਕੋਈ ਟੰਬਾ ਵੱਢ ਲੈਣਾ ਕਿਸੇ ਸਰਕਾਰੀ ਦਰਖਤ ਤੋਂ, ਅਤੇ ਨਾਲ ਦੀ ਨਾਲ ਰਿਪੋਰਟ ਕਰ ਦਿੰਦਾ ਦਰੋਗਾ, ਅਤੇ ਪੁਲਿਸ ਵਾਲੇ ਮਾਰ ਮਾਰ ਕੇ ਪਟੇ ਉਹਦਾ ਢੂਕਣਾ ਲਾਲ ਕਰ ਦਿੰਦੇ ਆ। ਅਤੇ ਹੁਣ ਸਾਨੂੰ ਇਹ ਨਹੀਂ ਪਤਾ ਵੀ ਇੱਥੇ ਭੁੱਕੀ ਬਲੈ ਜਿਹੜੀ ਅਫੀਮ ਹੈ, ਚਰਸ ਹੈ, ਚਿੱਟਾ, ਇਹ ਕਿੱਥੋਂ ਆ ਰਿਹਾ, ਕਿੱਥੋਂ ਬਣ ਰਿਹਾ, ਸ਼ਰੇਆਮ ਆਈ ਜਾਂਦਾ।
ਕੀ ਪੁਲਿਸ ਨੂੰ ਪਤਾ ਨਹੀਂ ਇਹ? ਕੀ ਸਾਡੇ ਜਿਹੜੇ ਪ੍ਰਸ਼ਾਸਨ ਆ ਉਹਨੂੰ ਪਤਾ ਨਹੀਂ? ਕੀ ਸਰਕਾਰਾਂ ਨੂੰ ਸਾਡੀਆਂ ਨੂੰ ਪਤਾ ਨਹੀਂ? ਤਿੰਨ ਸਰਕਾਰਾਂ ਬਦਲ ਗਈਆਂ। ਅਕਾਲੀਆਂ ਨੇ ਰੱਜ ਕੇ ਵੇਚਿਆ, ਰੱਜ ਕੇ ਵਕਾਇਆ। ਕੈਪਟਨ ਦੀ ਸਰਕਾਰ ਲੰਘ ਗਈ, ਰੱਜ ਕੇ ਵੇਚਿਆ, ਰੱਜ ਕੇ ਵਕਾਇਆ। ਉਦੋਂ ਅੱਗੇ ਆ ਆ ਗਿਆ, ਹੁਣ ਦੋ ਸਾਲ ਇਹਨੂੰ ਹੋ ਗਏ। ਜਿਹੜੀ ਨਸ਼ੇ ਤੇ ਆਈ ਸੀ, ਘਰ ਘਰ ਸਾਡੇ ਲਾਸ਼ਾਂ ਵਿਛੀ ਜਾਂਦੀਆਂ। ਇਹ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਹੈ, ਸਾਡੀ ਜਵਾਨੀ ਨੂੰ। ਜਿਹੜਾ ਨਸ਼ੇ ਤੇ ਨਹੀਂ ਲੱਗਦਾ ਉਹਨੂੰ ਗੈਂਗਸਟਰ ਬਣਾ ਦਿੰਦੇ ਆ, ਉਹ ਰੈਲੀਆਂ 'ਚ ਵਰਤਦੇ ਆ, ਉਹ ਨਾਅਰੇ ਲਵਾਉਂਦੇ ਆ, ਤੇ ਜਦੋਂ ਮੰਨ ਲਓ ਹੱਕਾਂ ਦੀ ਗੱਲ ਆਉਂਦੀ ਹੈ ਉਦੋਂ ਕੋਈ ਨਾ ਕੋਈ ਟੁਚਕੂ ਵਿੱਚ ਹੋਰ ਖੜਾ ਕਰ ਦਿੰਦੇ ਆ। ਇਸ ਗੱਲ ਕਰਕੇ ਸਾਨੂੰ ਇਹ ਸਾਰੀਆਂ ਗੱਲਾਂ ਸਮਝਣ ਦੀ ਲੋੜ ਹੈ। ਇਹ ਸਾਡੇ ਹਿੱਤੂ ਲੋਕ ਨਹੀਂ, ਸਾਡਾ ਹਿੱਤ ਤਾਂ ਜਿਹੜੇ ਸੰਘਰਸ਼ ਕਰਦੇ ਲੋਕ ਹੈ, ਆਪਦਾ ਭੁੱਖੇ ਤਿਹਾਏ ਰਹਿ ਕੇ, ਚਾਹੇ ਉਹ ਦਿੱਲੀ ਬੈਠੇ ਰਹੇ, ਚਾਹੇ ਇੱਥੇ ਬੈਠੇ ਆ, ਚਾਹੇ ਹੋਰ ਕਿਤੇ ਬੈਠੇ ਆ, ਉਹ ਸਾਰੇ ਲੋਕ ਲੋਕਾਂ ਦੀ ਲੜਾਈ ਲੜ ਰਹੇ ਆ। ਕਿਸਾਨ ਆਗੂ, ਮਜ਼ਦੂਰ ਆਗੂ, ਦੂਜੇ ਸਾਰੇ ਔਰਤਾਂ ਦੀ ਆਵਾਜ਼ ਉਠਾ ਰਿਹਾ, ਕੋਈ ਕੋਈ ਮਤਲਬ ਕਿ ਕੁਛ ਕਰ ਰਿਹਾ, ਅਤੇ ਉਹ ਲੋਕ ਹੈ ਜਿਹੜੇ ਉਹ ਸਮਾਜ ਦੀ ਲੜਾਈ ਲੜਨ ਲੱਗੇ ਹੋਏ ਆ। ਸਾਨੂੰ ਮਤਲਬ ਤੁਹਾਡੇ ਮੀਡੀਏ ਰਾਹੀਂ, ਚੈਨਲ ਰਾਹੀਂ ਮੈਂ ਤਾਂ ਅਖੀਰ 'ਚ ਇਹੀ ਗੱਲ ਕਹਿਣਾ ਚਾਹੁੰਦਾ ਵੀ ਇਹ ਸਿਆਸੀ ਲੋਕਾਂ ਦੀਆਂ ਕੁਤਰਬਿੰਦੀਆਂ ਜਿਹੜੀਆਂ, ਇਹਨਾਂ ਨੂੰ ਸਮਝੋ। ਇਹ ਜਿਵੇਂ ਪਹਿਲਾਂ ਤੁਸੀਂ ਕਾਂਗਰਸੀਆਂ ਨੂੰ ਸਮਝਿਆ, ਬਾਦਲਕਿਆਂ ਨੂੰ ਸਮਝਿਆ, ਭਗਵੰਤ ਮਾਨ ਨੂੰ ਵੀ ਸਮਝੋ ਅਤੇ ਤੁਸੀਂ ਆਪਦੇ ਸੰਘਰਸ਼ ਦੇ ਰਾਹ ਪਾਓ ਅਤੇ ਸੰਘਰਸ਼ ਦੇ ਰਾਹ ਪੈ ਕੇ ਇਹਨਾਂ ਦਾ ਮੂੰਹ ਬੰਦ ਕਰੋ, ਆਪਦੇ ਬੱਚਿਆਂ ਨੂੰ ਬਚਾਓ, ਪਿੰਡ ਪੱਧਰ 'ਤੇ ਨਸ਼ੇ ਰੋਕਣ ਦੀ ਕੋਸ਼ਿਸ਼ ਕਰੋ, ਗੈਂਗਸਟਰ ਬਣਨ ਤੋਂ ਰੋਕੋ, ਤਾਂ ਹੀ ਲੋਕਾਂ ਨੂੰ ਇਹਨਾਂ ਨੂੰ ਰੋਕ ਸਕਦੇ ਹਾਂ ਅਸੀਂ। ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਅਤੇ ਸਾਡੇ ਗੁਰੂਆਂ ਦੇ ਸੁਪਨਿਆਂ ਦਾ ਜਿਹੜਾ ਸਮਾਜ ਹੈ ਉਹ ਤਾਂ ਹੀ ਸਿਰ ਸਕਦੇ ਆ।